ਮੇਰਾ ਸਵਾਲ ਸੁਣ ਲਓ, 25 ਤੋਂ 30 ਸਾਲ ਹੋ ਗਏ ਇੱਥੇ ਰਹਿੰਦਿਆਂ, ਕੀ ਅੱਜ ਹੀ ਤੁਹਾਨੂੰ ਕਿਉਂ ਚੇਤਾ ਆਇਆ ਕਿ ਮੇਰਾ ਜਿਹੜਾ ਰਸਤਾ ਹੈ ਉਹ ਬੰਦ ਕੀਤਾ ਗਿਆ ਹੈ?
ਨਹੀਂ ਜੀ, ਇਹ ਜਿਹੜਾ ਕੇਸ ਆ, ਇਹ ਤੇ ਉਦੋਂ ਹੀ ਪਾਇਆ ਸੀ ਜੀ, ਬਹੁਤ ਪਹਿਲਾਂ ਜੀ। ਮੇਰੇ ਖਿਆਲ ਆ ਜੇ ਪਿੱਛੇ ਜਾਓ 2006 ਦਾ ਜਾਂ 8 ਦਾ ਹੋਇਆ ਜੀ ਕੇਸ। ਉਹ ਚੱਲਦਾ ਚੱਲਦਾ ਹੁਣ ਆ ਹਾਈ ਕੋਰਟ ਨੇ ਕਿਹਾ ਵੀ ਇਹ ਜਿਹੜਾ ਰਸਤਾ ਵਾ, ਇਹਨੂੰ ਖਾਲੀ ਕਰਿਆ ਜਾਵੇ। ਕੇਸ ਉਦੋਂ ਦਾ ਹੀ ਚੱਲਦਾ ਜੀ। ਜੇ 25 ਸਾਲ ਤੋਂ ਇੱਥੇ ਰਹੇ ਆ ਜੀ, ਤੇ ਮੇਰੀ ਜ਼ਮੀਨ ਦੀ ਮੇਥੋਂ ਰਜਿਸਟਰੀ ਕਰਾ ਲੈਣ ਕਿ ਮੈਂ ਝੂਠ ਬੋਲ ਰਿਹਾ ਜੀ। ਇਹ ਅਸੀਂ ਇਹਨਾਂ ਨੂੰ ਆਪਣੀ ਮਾਲਕੀ ਜ਼ਮੀਨ 'ਚ ਬਿਠਾਇਆ ਸੀ ਜੀ। ਮਾਲਕੀ ਤੇ ਕਬਜ਼ਾ ਕਰਕੇ ਇਹਨਾਂ ਨੇ ਫਿਰ ਇਹ ਪੰਚਾਇਤ ਦੇ ਥਾਂ ਤੇ ਕਬਜ਼ਾ ਕੀਤਾ ਜੀ। ਮਾਲਕੀ ਜ਼ਮੀਨ ਦਾ ਵੀ ਹਾਈ ਕੋਰਟ ਤੋਂ ਆਰਡਰ ਆ ਕੇ ਜੀ, ਉਹ ਜਿਹੜੇ ਡਿਮੋਲਿਸ਼ ਕੀਤੇ ਆ ਜੀ ਥਾਂ ਜਿਹੜੇ ਜੀ। ਤੇ ਹੁਣ ਮੈਨੂੰ ਸਿਰਫ ਇਹੀ ਇਤਰਾਜ਼ ਆ ਵੀ ਮੇਰੀ ਜ਼ਮੀਨ 'ਚ ਅੱਗੇ ਰਸਤਾ ਜੀ, ਉਹ ਮੇਰੇ ਲੰਘਣ ਵਾਸਤੇ ਆ ਜੀ। ਬਾਕੀ ਮੇਰੀ ਇਹਨਾਂ ਨਾਲ ਕੋਈ ਇਹੋ ਜਿਹੀ ਈਰਖਾ ਕੋਈ ਨਹੀਂ ਜੀ।
ਕੁਲਰਾਜ ਸਿੰਘ ਜੀ, ਜੇ ਵੇਖਿਆ ਜਾਵੇ ਤੇ 70 ਤੋਂ 75% ਪਿੰਡ ਸਭਰਾ ਦੇ ਵਿੱਚ ਪੰਚਾਇਤੀ ਜ਼ਮੀਨ ਤੇ ਹੀ, ਚਾਹੇ ਐਸਸੀ ਸਮਾਜ ਹੈ, ਚਾਹੇ ਜਨਰਲ ਸਮਾਜ ਹੈ, ਸਾਰਿਆਂ ਨੇ ਘਰ ਪਾਏ ਹੋਏ ਨੇ। ਕੀ ਇਸੇ ਪਰਿਵਾਰ ਦਾ ਹੀ ਘਰ ਕਿਉਂ ਢਾਇਆ ਜਾ ਰਿਹਾ?
ਨਹੀਂ ਸਰ, ਬਿਲਕੁਲ ਤੁਹਾਡੀ ਗੱਲ ਠੀਕ ਆ ਜੀ ਵੀ ਕਾਫੀ ਇੱਥੇ ਇਨਕਰੋਚਮੈਂਟ ਹੈਗੀ ਆ, ਕਿਉਂਕਿ ਇੱਥੇ ਮੈਂ ਸਫਰਰ ਹਾਂ ਜੀ। ਮੇਰੀ ਪ੍ਰਾਪਰਟੀ ਦਾ ਲਾਸ ਹੋ ਰਿਹਾ, ਮੇਰਾ ਲਾਸ ਹੋ ਰਿਹਾ ਜੀ। ਇਸ ਕਰਕੇ ਆਪਣਾ ਜਿਹੜਾ ਲੀਗਲ ਰਾਈਟ ਆ, ਹੱਕ ਵੀ ਮੇਰੀ ਜ਼ਮੀਨ ਦਾ ਨੁਕਸਾਨ ਨਾ ਹੋਵੇ, ਇਹ ਕਰਕੇ ਮੈਂ ਇਹ ਕੇਸ ਪਾਇਆ ਜੀ।
ਦੇਖਿਆ ਜਾਵੇ ਕਿ ਤੁਹਾਡੀ ਜ਼ਮੀਨ ਨੂੰ ਦੋ ਜਗ੍ਹਾ ਤੋਂ ਇਹ ਜਿਹੜਾ ਰਸਤਾ
ਸਾਰੀ ਜ਼ਮੀਨ ਦਾ ਵਾ, ਪ੍ਰਾਪਰਟੀ ਦਾ ਨੁਕਸਾਨ ਹੁੰਦਾ ਜੀ। ਅਲਾਟ ਕਰ ਸਕਦੇ।
ਦੇਖੋ, ਪੰਜਾਬ ਸਰਕਾਰ ਦਾ ਤੇ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਗਰੀਬਾਂ ਨੂੰ 5-5 ਮਰਲੇ ਜ਼ਮੀਨ ਜਿਹੜੀ ਦੇ ਰਹੀ ਆ, ਤਾਂ ਹਰ ਇੱਕ ਗਰੀਬ ਨੂੰ ਪੰਜਾਬ ਸਰਕਾਰ ਪੰਜ, ਤੁਸੀਂ ਢਵਾਉਣ ਤੇ ਇਹਨਾਂ ਤੇ ਹਾਈ ਕੋਰਟ ਤੇ ਰਿਟ ਪਾਈ ਹੋਈ ਆ।
ਦੇਖੋ ਜੀ, ਜੇ ਪੰਚਾਇਤ ਸਰਕਾਰ ਦੀ ਨਹੀਂ ਢਾਉਣਾ ਚਾਹੁੰਦੀ, ਇਹਨਾਂ ਨੂੰ ਨਹੀਂ ਢਾਉਣਾ ਚਾਹੁੰਦੀ, ਤੇ ਇਹ ਥਾਂ ਪੰਚਾਇਤ ਇਹਨਾਂ ਦੇ ਨਾਂ ਤੇ ਕਰਦੇ ਨੂੰ ਕੋਈ ਇਤਰਾਜ਼ ਨਹੀਂ ਗਾ ਜੀ। ਅੱਛਾ ਜੀ। ਜਦੋਂ ਸਰਕਾਰ ਇਹਨਾਂ ਦੇ ਨਾਂ ਤੇ ਕਰ ਦੂਗੀ, ਇਹਨਾਂ ਨੂੰ ਪੱਕਾ ਜੋ ਵੀ ਲਾ ਇਜਾਜ਼ਤ ਦਿੰਦਾ, ਮੈਂ ਫਿਰ ਕਿਵੇਂ ਢਾਊਂਗਾ ਜੀ? ਮੈਂ ਆਪਣਾ ਘਰੇ ਬਹਿ ਜਾਊਂਗਾ ਜੀ। ਮੇਰੀ ਤੇ ਇਹ ਬੇਨਤੀ ਆ ਕਿ
ਕੁਲਰਾਜ ਸਿੰਘ ਜੀ, ਜਿਸ ਤਰ੍ਹਾਂ ਇਹ ਘਰ ਆ, ਤੁਸੀਂ ਕਹਿੰਦੇ ਪੰਚਾਇਤੀ ਘਰ ਦੇ ਵਿੱਚ ਆ, ਕੀ ਜਿਹੜੇ ਹੋਰ ਵੀ ਜਿਹੜੇ ਘਰ ਨੇ ਪਿੰਡ ਦੇ ਵਿੱਚ, ਕੀ ਉਹਨਾਂ ਤੇ ਵੀ ਤੁਸੀਂ ਰਿਟ ਪਾਈ ਹੋਈ ਆ?
ਨਹੀਂ ਸਰ, ਉੱਥੇ ਮੈਨੂੰ ਕੋਈ ਉਹਨਾਂ ਦਾ ਨੁਕਸਾਨ ਨਹੀਂ, ਸਿਰਫ ਮੈਨੂੰ ਇਹਨਾਂ ਦੇ ਰਾਹ ਦੇ ਵਿੱਚ ਜਿਹੜਾ ਰਾਹ 'ਚ ਪਾਏ ਆ, ਉਹ ਮੇਰੀ ਜ਼ਮੀਨ ਦਾ ਰਸਤਾ ਹੈ।
ਕਿ ਜਿਹੜੇ ਦੂਜੇ ਇੱਕ ਨਾ ਪਿੰਡ ਦੇ ਵਿੱਚ 75% ਜਿਹੜੇ ਜਿਨ੍ਹਾਂ ਨੇ ਘਰ ਪਾਏ ਨੇ, ਕੀ ਉਹ ਨੁਕਸਾਨ ਨਹੀਂ ਕਰਦੇ ਪਏ? ਕਿ ਇਹੋ ਗਰੀਬ ਨੁਕਸਾਨ ਕਰਦਾ ਪਿਆ ਹੈ?
ਸਰ, ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ ਜੀ, ਇਹ ਮੇਰੀ ਜਿਹੜੀ ਜਾਇਦਾਦ ਹੈ ਬਰੀ, ਉਹ ਰਸਤਾ ਵਾ ਜੀ, ਇਹ ਰਸਤਾ ਵਾ ਸਰ ਜਿੱਥੇ ਪਾਏ ਆ।
ਅੱਛਾ ਜੀ।
ਕੋਈ ਵੀ ਇਸ ਤਰ੍ਹਾਂ ਅਲਾਉ ਨਹੀਂ ਕਰਦਾ ਵੀ ਜਿਹੜਾ ਕਿਸੇ ਦਾ ਰਸਤਾ ਉਹ ਰਾਹ ਹੋਵੇ ਤੇ ਉਹਦੇ ਵਿੱਚ ਕੋਈ ਮਕਾਨ ਪਾ ਜੇ। ਅਮੀਰ ਤੇ ਗਰੀਬ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਜੀ, ਠੀਕ ਹੈ ਨਾ? ਤੇ ਇਸ ਕਰਕੇ ਜੇ ਦੂਜੇ ਪਾਏ ਆ ਤੇ ਉਹਨਾਂ ਵੀ ਕੋਈ ਸ਼ਿਕਾਇਤ ਕਰ ਦੂਗਾ ਤੇ ਮਹਿਕਮਾ ਜੋ ਲਊਗਾ ਐਕਸ਼ਨ ਲੈ ਲੇ ਜੀ। ਬਾਕੀ ਜੇ ਮਹਿਕਮਾ ਇਹਨਾਂ ਨੂੰ ਪਾ ਦੇ ਜੀ, ਮੈਨੂੰ ਕੀ ਆ?
ਕੁਲਰਾਜ ਸਿੰਘ ਜੀ, ਜਿੱਦਣ ਇਹ ਘਰ ਮਕਾਨ ਪਿਆ ਸੀ, ਉਦਣ ਕਿਉਂ ਨਹੀਂ ਵਿਰੋਧ ਕੀਤਾ?
ਸਰ, ਉਦੋਂ ਦਾ ਕੇਸ ਚੱਲ ਰਿਹਾ, ਤੁਸੀਂ ਕੇਸ ਦੇਖਿਓ, ਤੁਸੀਂ ਦੱਸਿਓ ਵੀ ਇੰਨੀ ਤਰੀਕ ਨੂੰ ਕੇਸ ਪਾਇਆ ਵਾ।
ਇੱਕ ਦੀ ਪਹਿਲੀ ਪਿਛਲੇ ਬੰਨੇ ਵੀ ਢਾਏ ਸੀ।
ਜੀ ਸਰ, ਉਹ ਮੇਰੀ ਮਾਲਕੀ ਸੀ ਜੀ। ਉਹ ਵੀ ਕਾਨੂੰਨ ਨਾਲ ਢਾਇਆ, ਮੈਂ ਕੁਛ ਨਹੀਂ ਇਸ ਤਰ੍ਹਾਂ ਜੀ, ਉਹ ਮੇਰੀ ਮਾਲਕੀ ਸੀ ਜੀ, ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਸੀ।
ਉਹ ਮਾਲਕੀ ਦੇ ਵਿੱਚ ਕਿੱਦਾਂ ਬੈਠੇ ਸੀਗੇ?
ਅਸੀਂ ਬਿਠਾਇਆ ਸੀ ਜੀ ਇਹਨਾਂ ਨੂੰ ਜੀ।
ਅੱਛਾ ਜੀ।
ਹਾਂਜੀ, ਮੇਰੇ ਫਾਦਰ ਨੇ ਬਿਠਾਇਆ ਸੀ ਜੀ, ਵੀ ਤੁਹਾਨੂੰ 5 ਮਰਲੇ ਅਸੀਂ ਥਾਂ ਦਿੱਤਾ ਜੀ।
ਤੇ ਫਿਰ ਤੁਸੀਂ ਖੋਹ ਵੀ ਲਿਆ?
ਉਹ ਸਰ,
ਜੇ ਫਾਦਰ ਸਾਹਿਬ ਨੇ ਦਿੱਤਾ ਤੇ ਤੁਸੀਂ
ਸਰ, ਗੱਲ ਤੇ ਪੂਰੀ ਸੁਣੋਗੇ ਤਾਂ ਹੀ ਹੈ।
ਵੀ ਹੋਇਆ ਜੀ।
ਜੇ ਗੱਲ ਪੂਰੀ ਸੁਣ ਲੋਗੇ ਤਾਂ ਹੀ ਹੈ ਨਾ ਜੀ।
ਹਾਂਜੀ, ਹਾਂਜੀ।
ਗੱਲ ਤੇ ਪੂਰੀ ਸੁਣੋ। 5 ਮਰਲੇ ਇਹਨਾਂ ਨੂੰ ਦਿੱਤਾ।
ਦੇਣ ਵਾਲਾ ਦਾਤਾ ਹੁੰਦਾ ਏ, ਖੋਹਣ ਵਾਲਾ ਦਾਤਾ ਨਹੀਂ ਹੁੰਦਾ।
ਸਰ, ਫਿਰ ਜਦੋਂ ਸਰ, ਗੱਲ ਹੀ ਨਹੀਂ ਕਿ ਪੂਰੀ
ਤੇ ਤੁਸੀਂ ਦੇ ਕੇ ਖੋਹ ਲਿਆ। ਨਹੀਂ, ਸੁਣੋ, ਦੱਸੋ।
ਤੁਸੀਂ ਨਾ, ਐਕਚੁਅਲੀ ਜਦੋਂ ਇਹਨਾਂ ਨੂੰ ਥਾਂ ਦੇ ਦਿੱਤਾ ਜੀ, ਉਹਦੇ ਬਾਅਦ ਸਰਦਾਰ ਧਰਮ ਸਿੰਘ ਜਿਹੜੇ ਇਹਨਾਂ ਦੇ ਫਾਦਰ ਸੀ, ਉਹ ਇਕੱਲੇ ਕਹਿੰਦੇ ਮੈਂ ਇਕੱਲਾ ਬੰਦਾ ਵਾਂ, ਮੇਰੇ ਕੋਈ ਅੱਗੇ ਪਿੱਛੇ ਹੈ ਨਹੀਂ ਗਾ ਜੀ।
ਹਾਂਜੀ।
ਕਿਉਂਕਿ ਪਹਿਲਾਂ ਸਾਡੇ ਕੋਲ ਉਹ ਪਟਿਆਲੇ ਰਹਿੰਦੇ ਸੀ ਜੀ। ਮੇਰੇ ਫਾਦਰ ਨਾਲ ਦੋਸਤੀ ਬਹੁਤ ਸੀ। ਉਹ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂ ਗਾ। ਪਿੰਡ ਵਾਲੇ ਸਾਰੇ ਕਹਿੰਦੇ ਕਰਨਲ ਸਾਹਿਬ, ਤੁਸੀਂ ਇਹਨਾਂ ਨੂੰ ਨਾ ਜਗ੍ਹਾ ਦਿਓ, ਇਹ ਪੁਰਾਣੇ ਕੰਧਾਲੇ ਪਿੰਡ ਤੋਂ ਆਏ ਆ, ਉਹ ਤਰੀਕ ਆ ਜਿਹੜੇ ਜਦੋਂ ਆਏ ਆ। ਕਰਨਲ ਸਾਹਿਬ ਕਹਿੰਦੇ ਨਹੀਂ, ਜੇ ਮੈਂ ਥਾਂ ਤੇ ਬਹਾਉਣਾ ਜਾਂਦਾ, ਮੈਂ ਉਠਾਉਣਾ ਵੀ ਜਾਂਦਾ। ਮੁੜ ਕੇ ਸਾਰਾ ਇਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ ਜੀ, ਟੋਟਲ ਤੇ ਜੀ। ਸਾਨੂੰ ਨਾ ਇੱਥੇ ਵੜਨ ਦਿੰਦੇ ਸੀ, ਨਾ ਡੰਗਰ ਬੰਨ੍ਹਣ ਦਿੰਦੇ ਸੀ, ਉਲਟਾ ਸਾਰੇ ਪਿੰਡ ਨੂੰ ਬੁਰਾ ਭਲਾ ਬੋਲਦੇ ਸੀ। ਤੇ ਇਸ ਕਰਕੇ ਜਿਹੜੇ 5 ਮਰਲੇ ਸੀ, ਫਿਰ ਉਹ ਵੀ ਅਸੀਂ ਵਾਪਸ ਲੈ ਲਏ ਜੀ। ਵੀ ਜਦੋਂ ਤੁਸੀਂ ਜਿਹੜੀ ਟਰਮਸ ਐਂਡ ਕੰਡੀਸ਼ਨਸ ਤੇ ਜਿਹੜੀ ਸ਼ਰਤ ਤੇ ਦਿੱਤੇ ਸੀ, ਔਰ ਫਿਰ ਇਹਨਾਂ ਦੇ ਸਾਰੇ ਜਿਹੜੇ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂ ਗਾ, ਉਹਨੇ ਚਾਰ ਲੜਕਿਆਂ ਨੇ ਇੱਥੇ ਸਾਡੀ ਜ਼ਮੀਨ ਤੇ।
ਸਰਦਾਰ ਕੁਲਰਾਜ ਸਿੰਘ ਜੀ, ਜਿਹੜੀ ਤੁਹਾਡੀ ਮਾਲਕੀ
ਸਰ, ਤੁਸੀਂ ਵੈਸੇ ਕੁਲਰਾਜ ਸਿੰਘ ਹੀ ਕਹਦੇ ਹੋ ਜੀ, ਸਰਦਾਰ ਰੇੜੀ ਜੀ ਵੈਸੇ ਸਰਦਾਰ ਨਾ ਕਹੋ ਜੀ।
ਨਹੀਂ ਸਰਦਾਰ।
ਸਰਦਾਰ ਕੁਲਰਾਜ ਸਿੰਘ ਜੀ, ਮੇਰੀ ਇਹ ਬੇਨਤੀ ਹੈ ਕਿ ਜਿਹੜੀ ਤੁਹਾਡੀ ਆਪਣੀ ਮਲਕੀਅਤ ਸੀ, ਜਿਹੜੀ ਤੁਹਾਡੀ ਆਪਣੀ, ਉਹ ਸੀ 5 ਮਰਲੇ ਲੈ ਲਏ।
4 ਕਨਾਲ 6 ਮਰਲੇ।
ਹਾਂ, 4 ਕਨਾਲਾਂ 6 ਮਰਲੇ, ਉਹ ਤੁਸੀਂ ਆਪਣੇ ਵਾਪਸ ਇਹਨਾਂ ਕੋਲ ਲੈ ਲਏ। ਹੁਣ ਪੰਚਾਇਤੀ ਵੀ ਜਗ੍ਹਾ ਇਹਨਾਂ ਕੋਲ ਲੈਣ ਨੂੰ ਫਿਰਨ ਖੋਹਣ ਨੂੰ ਫਿਰਨ ਡਏ ਜੋ।
ਨਹੀਂ ਸਰ, ਸਰ, ਇਹ ਸਰ, ਪਤਾ ਕੀ ਹੈ, ਤੁਸੀਂ ਇਹ ਇਰਾਦਾ ਨਹੀਂ ਗਾ ਤੁਹਾਨੂੰ, ਤੁਸੀਂ
ਗਰੀਬਾਂ ਦਾ ਘਰ ਬਣਿਆ ਹੋਇਆ ਹੈ।
ਹੋ ਸਕਦੀ ਪੰਚਾਇਤ ਦੇ ਦਿੱਤਾ।
ਦੇਖੋ, ਜੇ ਮੰਨ ਲਓ ਕਿ ਮੈਂ ਕਾਨੂੰਨ ਤੋਂ ਤਾਂ ਕੋਈ ਉੱਪਰ ਨਹੀਂ ਗਾ। ਜੇ ਪੰਚਾਇਤ ਕੋਈ ਆਪਣਾ ਰੈਜ਼ੋਲੂਸ਼ਨ ਪਾ ਕੇ ਦਿੰਦੀ ਆ ਤੇ ਮੈਂ ਕਿਵੇਂ ਕਿ ਕਹਿ ਸਕਦਾ ਜੀ?
ਅਸੀਂ ਕਰਾ ਲੈਂਦੇ ਉਹ।
ਠੀਕ ਹੈ ਜੀ, ਨਹੀਂ? ਬਾਕੀ ਸਰ ਮਹਿਕਮਾ ਕਰ ਰਿਹਾ, ਤੁਸੀਂ ਮੈਨੂੰ ਬਹੁਤਾ ਇਹਦੇ 'ਚ ਦੋਸ਼ੀ ਨਾ ਸਮਝੋ ਜੀ, ਕਿਉਂਕਿ ਸਾਰੀਆਂ ਗੱਲਾਂ ਦਾ ਤੁਹਾਨੂੰ ਹਾਲੀ ਪਤਾ ਨਹੀਂ ਹੈ।
ਪਤਾ ਕੀ ਗੱਲ ਆ, ਤੁਹਾਡੇ ਵੱਲੋਂ ਕੇਸ ਚੁੱਕਿਆ ਗਿਆ ਨਾ।
ਹਾਂ, ਟਾਈਮ ਦਿਓ, ਸਾਰਾ ਸੁਣੋ। ਜੇ ਫਿਰ ਵੀ ਕਹੋ ਵੀ ਮੈਂ ਕਸੂਰਵਾਰ ਹਾਂ, ਤੇ ਅੱਗੇ ਵੀ ਇਹਨਾਂ ਨੂੰ ਹੀ ਦਿੱਤੀ ਸੀ ਜੀ, ਸਾਰੀ ਦੇਣੀ ਸੀ। ਇਹਨਾਂ ਨੂੰ ਕਿਹਾ ਵੀ ਅੱਧੀ ਲੈ ਲਓ ਜ਼ਮੀਨ ਜੀ, ਇਹ ਉਹਦੇ ਤੇ ਵੀ ਨਹੀਂ ਆਏ ਜੀ, ਕਹਿੰਦੇ ਇਹ ਤੇ ਸਾਰੀ ਦੇਣੀ ਹੈ, ਲੈਣੀ ਹੈ।
ਠੀਕ, okay.
Thank you sir. ਬਾਕੀ ਕੋਈ
ਰਾਜ ਸਿੰਘ ਜੀ।
ਜੀ ਰਹਿ ਰਹੇ ਤੇ ਮੈਂ ਸਾਰਾ ਰਜਿਸਟਰੀ ਸਵੇਰੇ ਕਰਾ ਦੂੰਗਾ ਬਾਕੀ ਦੀ ਵੀ। ਝੂਠ ਨਹੀਂ, ਜਦੋਂ ਇਸ ਤਰ੍ਹਾਂ ਤੁਸੀਂ ਇੰਨੀ ਚੰਗੀ ਤਰ੍ਹਾਂ ਗੱਲ ਕਰ ਰਹੇ ਹੋ, ਇਹ ਸਾਨੂੰ ਪਤਾ ਕਿੰਨੀ ਤਰੀਕ ਨੂੰ ਆਏ, ਅਸੀਂ ਲਿਖ ਕੇ ਦਿੱਤਾ ਜੀ। ਇਸ ਤਰ੍ਹਾਂ ਨਹੀਂ ਕਰਨਾ ਜੀ।
ਅਸੀਂ ਤੁਹਾਡਾ ਪੱਖ ਪਹਿਲਾਂ ਲਿਆ ਉਹਨਾਂ ਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੋ?
ਸਭਰਾਵਾਂ ਦੇ ਰਹਿਣ ਵਾਲੇ।
ਤੇ ਕੀ ਮਸਲਾ ਹੈ? ਅੱਜ ਸਾਰੇ ਲੋਕ ਜਿਹੜੇ ਇਕੱਠੇ ਹੋਏ ਨੇ, ਕਿਸਾਨ ਸੰਘਰਸ਼ ਯੂਨੀਅਨ ਵੀ ਇੱਥੇ ਆਈ ਹੋਈ ਆ, ਮਸਲਾ ਕੀ ਹੈ ਸਾਰਾ?
ਮਸਲਾ ਇਹ ਆ ਜੀ, ਜਿਹੜਾ ਮਾੜਾ ਬੰਦਾ ਵਾ ਉਹ ਸਾਰਿਆਂ ਦੀ ਅੱਖ 'ਚ ਰੜਕਦਾ ਹੈ।
ਅੱਛਾ ਜੀ।
ਹਾਂਜੀ, ਮਸਲਾ ਇਹ ਆ ਵੀ ਸਾਡੇ ਜਿਹੜੇ ਇੱਥੇ ਘਰ ਵਾ, ਇਹ ਕਹਿ ਰਹੇ ਆ ਵੀ 25 ਸਾਲ ਤੋਂ ਨਹੀਂ ਰਹਿ ਰਹੇ। ਸਾਡੇ ਬੱਚੇ ਇੱਥੇ ਜੰਮੇ ਆ ਜੀ, ਜਿਨ੍ਹਾਂ ਦੀਆਂ ਸਾਡੇ ਕੋਲੇ ਜਨਮ ਪੱਤਰੀਆਂ ਵੀ ਹੈਗੀਆਂ ਜੀ। ਮੇਰੀ ਕੁੜੀ ਜਿਹੜੀ ਆ, ਉਹਦਾ 2005 ਦਾ ਜਨਮ ਆ। ਇੱਕ ਸਾਡਾ ਮੁੰਡਾ ਵਾ, ਉਹਦਾ 2003 ਦਾ ਜਨਮ ਆ। ਕਿਸੇ ਦਾ 2001 ਦਾ ਜਨਮ ਆ, ਕਿਸੇ ਦਾ 2000 ਦਾ ਵੀ ਜਨਮ ਆ।
ਤਿੰਨ ਦਾ ਵੀ।
ਹਾਂਜੀ।
ਵੀਰ ਜੀ, ਭਾਈ ਜੀ।
ਅਸੀਂ ਤੇ ਇਹੀ ਬੇਨਤੀ ਕਰਨਾ ਚਾਹੁੰਦੇ ਆ ਜੀ ਵੀ
ਅੱਛਾ, ਉਹ ਕਹਿੰਦੇ ਨੇ ਕਿ ਇਹ ਇੱਥੋਂ ਦੀ ਮੇਰੀ ਜ਼ਮੀਨ ਨੂੰ ਰਸਤਾ ਜਾਂਦਾ ਏ, ਕੀ ਇਹ ਸੱਚ ਹੈ ਕਿ ਇੱਥੋਂ ਹੀ ਜ਼ਮੀਨ ਨੂੰ ਰਸਤਾ ਜਾਂਦਾ ਏ?
ਤੁਸੀਂ ਆਪ ਵੇਖ ਲਓ ਜੀ, ਤੁਸੀਂ ਕਿੰਨੇ ਜਾਣੇ ਆ ਇੱਥੇ, 100 ਬੰਦਾ ਇਕੱਠਾ ਹੋਇਆ, ਵੇਖ ਲਓ ਵੀ ਕਿੱਥੇ ਰਸਤਾ ਬੰਦ ਹੈ ਜੀ। ਜੇ ਰਸਤਾ ਬੰਦ ਹੋਵੇ ਤੇ ਅਸੀਂ ਉਹ ਰਸਤਾ ਛੱਡਣ ਨੂੰ ਤਿਆਰ ਹਾਂ, ਜੇ ਕਿਸੇ ਬੰਨੇ ਲੰਘਣ ਨੂੰ ਥਾਂ ਹੀ ਨਾ ਹੋਵੇ।
ਕਾਰਨ ਕੀ ਆ ਕਿ ਜਗ੍ਹਾ ਖਾਲੀ ਕਰਾਉਣਾ ਚਾਹੁੰਦੇ ਨੇ ਤੁਹਾਡੇ ਕੋਲ ਵੀ ਪੰਚਾਇਤੀ?
ਕਾਰਨ ਇਹ ਆ ਜੀ, ਪਹਿਲਾਂ ਇਹਨਾਂ ਨੇ ਸਾਡੇ ਤੇ ਕੇਸ ਲਾਇਆ ਸੀ, ਇਹ ਜਗ੍ਹਾ ਜਿਹੜੀ ਨੰਬਰੀ ਆ, ਉਹਦੇ 'ਚ ਜਿਹੜਾ ਸੀ ਮਾਨਯੋਗ ਹਾਈ ਕੋਰਟ ਨੇ ਸਟੇ ਦਿੱਤਾ ਸੀ। ਨੇ ਹਾਈ ਕੋਰਟ ਚੱਲਦੇ ਹੀ ਜਿਹੜਾ ਘਰ ਵਾ ਉਹ ਢਾਹ ਦਿੱਤਾ।
ਅੱਛਾ ਜੀ।
ਹਾਂਜੀ, ਉਹਦੇ 'ਚ ਜਿਹੜੀ ਹਾਈ ਕੋਰਟ ਦੇ ਵਿੱਚ ਕੈਟ ਵੀ ਪਈ।
ਅਜੇ ਚੱਲਦਾ ਕੇਸ?
ਹਾਂਜੀ, ਉਹ ਵੀ ਚੱਲਦਾ ਜੀ, ਉਹੀ ਕੇਸ ਜਿਹੜਾ
ਅੱਜ ਵੀ ਦਿੱਤੀ ਆ?
ਹਾਂਜੀ, ਕੋਰਟ ਤੋਂ ਅਜੇ ਕੇਸ ਨਹੀਂ ਨਿਬੜਿਆ, ਪਰ ਇਹ ਜਗ੍ਹਾ
ਠੀਕ ਹੈ।
ਹਾਂਜੀ।
ਹੁਣ ਕੀ ਇਨਸਾਫ ਦੀ ਗੁਹਾਰ ਲਾਉਂਦੇ ਹੋ?
2018 ਇਨਸਾਫ ਨਹੀਂ ਮਿਲਿਆ।
ਅੱਜ ਤੁਹਾਡੇ ਹੱਕ ਦੇ ਵਿੱਚ ਕਿਸਾਨ ਯੂਨੀਅਨ ਆਈ ਆ, ਕੀ ਕਹਿਣਾ ਚਾਹੁੰਦੇ ਜੋ?
ਅਸੀਂ ਤੇ ਇਹੀ ਚਾਹੁੰਦੇ ਆ ਵੀ ਜਿਹੜੇ ਸਾਡੇ ਘਰ ਢੱਠੇ ਆ, ਉਹ ਸਾਨੂੰ ਬਣਾ ਕੇ ਦਿੱਤੇ ਜਾਣ ਤੇ ਜਿਹੜੇ ਘਰ ਇੱਥੇ ਬੈਠੇ ਆ, ਉਹ ਇੱਥੇ
ਮੇਰਾ ਸਵਾਲ ਹੈ, ਅੱਜ ਤੁਹਾਡੇ ਹੱਕ ਦੇ
ਅਸੀਂ ਇਹਦੇ ਬਾਰੇ ਤੇ ਇਹੀ ਕਹਿਣਾ ਚਾਹੁੰਦੇ ਆ ਜੀ, ਵੱਧ ਤੋਂ ਵੱਧ ਜਥੇਬੰਦੀਆਂ ਸਾਡੀ ਮਦਦ ਕਰਨ, ਹਾਂਜੀ, ਤੇ ਸਾਡੇ ਹੱਕ ਦੇ ਵਿੱਚ ਖਲੋਣ।
ਬੁਲਾਰੇ ਰਹੇ ਤੇ ਫਿਰ
ਜਥੇਬੰਦੀ ਤੇ ਉਹ ਵੀ ਜਥੇਬੰਦੀਆਂ ਤੁਹਾਡੇ ਹੱਕ ਦੇ ਵਿੱਚ ਨੇ, ਕੀ ਕਹਿੰਦੇ ਜੋ ਧੰਨਵਾਦ ਵਜੋਂ?
ਅਸੀਂ ਕਿਸਾਨ ਜਥੇਬੰਦੀ ਦਾ ਜੋ ਵੀ ਜਥੇਬੰਦੀ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਅੱਜ ਸਾਡੇ ਹੱਕ ਦੇ ਵਿੱਚ ਖੜੇ ਆ। ਮੈਂ ਹੋਰ ਵੀ ਇਸ ਚੈਨਲ ਦੇ ਰਾਹੀਂ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਦੀ ਆ ਵੀ ਸਾਡਾ ਜਿਹੜਾ 25-26 ਸਾਲ ਤੋਂ ਜਿਹੜਾ ਚੱਲ ਰਿਹਾ ਵਾ, ਸਾਡਾ ਜਿਹੜਾ ਘਰ ਢੱਠਾ ਵਾ, ਉਹਦੇ ਬਾਰੇ ਜਿਹੜੀਆਂ ਜਥੇਬੰਦੀਆਂ ਹੋਰ ਵੀ ਸਾਡੀ ਮਦਦ ਕਰਨ ਤੇ ਵੱਧ ਤੋਂ ਵੱਧ ਅੱਗੇ ਆਉਣ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਅੱਜ ਨਾਲ ਸਾਡੇ ਇੱਥੇ ਖੜੇ ਹੋਏ ਆ।
ਕੀ ਤੁਸੀਂ ਸਮਝਦੇ ਜੇ ਵੀ ਮਤਲਬ ਤੁਸੀਂ ਸ਼ਡਿਊਲ ਕਾਸਟ ਹੋਣ ਨਾਤੇ ਇਹ ਤੁਹਾਨੂੰ ਇਹ ਦਬਾਇਆ ਜਾ ਰਿਹਾ, ਜੇ ਇਹਦੀ ਜਗ੍ਹਾ ਕੋਈ ਧਨਾਢ ਹੁੰਦਾ ਤੇ ਉਹਦੇ ਨਾਲ ਇਹ ਨਹੀਂ ਸੀ ਹੋਣਾ?
ਮੈਂ ਸ਼ਡਿਊਲ ਕਾਸਟ ਹੋਣ ਦੇ ਮੇਰੀਆਂ ਮੈਨੂੰ ਲੱਗਦੀਆਂ ਵੀ 7 51 ਜਿਹੜੀਆਂ ਉਹ 15 ਕੁ ਹੋਈਆਂ ਹੋਣੀਆਂ। ਜਿਹੜੇ ਫੌਜਦਾਰੀ ਕੇਸ ਵਾ 326, 182, 420, ਪਤਾ ਨਹੀਂ ਮੇਰੇ ਕਿੰਨੇ ਕੁ ਹੋਏ ਆ ਜੀ। ਮੈਂ ਇਹਦੇ 'ਚ ਦੋ ਤਿੰਨ ਵਾਰੀ ਜਿਹੜੀ ਉਹ ਜੇਲ੍ਹ ਵੀ ਗਈ ਆ ਜੀ, ਮੈਂ ਇਹਦੇ 'ਚ ਜੇਲ੍ਹ ਕੱਟੀ ਵੀ ਆ ਜੀ। ਤੇ ਮੇਰੇ ਕੋਲੇ ਜਿਹੜਾ ਥਾਂ ਸੀ 4 ਕੁ ਮਰਲੇ ਸੀ। ਅਸੀਂ ਇਹਨਾਂ ਨੂੰ ਭਾਜੀ ਕੁਲਰਾਜ ਸਿੰਘ ਹੋਣਾਂ ਨੂੰ ਕਹਿੰਦੇ ਸੀ ਵੀ ਜੇ ਕੋਈ ਸਾਡੇ ਘਰ 4 ਮਰਲੇ ਤੁਹਾਡਾ ਥਾਂ ਹੈਗਾ, ਸਾਡੇ ਤੋਂ ਤੁਸੀਂ ਪੈਸੇ ਲੈ ਲਓ, ਸਾਡਾ ਘਰ ਬਣਿਆ ਰਹਿਣ ਦਿਓ। ਇਹਨਾਂ ਨੇ ਜਿਹੜੀਆਂ ਉਹਦੀਆਂ ਇੱਟਾਂ ਹੀ ਲਿਜਾ ਕੇ ਉਹ ਵੀ ਵੇਚ ਲਈਆਂ। ਸਾਨੂੰ ਅੱਜ ਤੀਕਰ ਕਿਤੇ ਵੀ ਇਨਸਾਫ ਨਹੀਂ ਮਿਲਿਆ। ਸਾਨੂੰ ਪੰਚਾਇਤ ਨੇ ਵੀ 5 ਮਰਲੇ ਥਾਂ ਦੇ ਕੇ ਕਿਤੇ ਬਿਠਾਇਆ ਨਹੀਂ। ਅਸੀਂ ਵੱਜਦੇ ਫਿਰਦੇ ਹਾਂ, ਕਦੀ ਕਿਰਾਏ ਤੇ, ਕਦੀ ਕਿਰਾਏ ਤੇ ਕਿਤੇ। ਜੇ ਅਸੀਂ ਕਿਸੇ ਦੇ ਘਰ ਜਾ ਕੇ ਬਹਿੰਦੇ ਆ, ਉਹਨੂੰ ਧਨਾਢ ਬੰਦੇ ਉਂਗਲ ਲਾ ਦਿੰਦੇ ਤੇ ਘਰ ਤੇ ਕਬਜ਼ਾ ਕਰ ਲੈਣਗੇ। ਅੱਗੇ ਉਧਰੋਂ ਮਸਾਂ ਛਡਾਇਆ, ਉਹ ਜਿਹੜੇ ਆ ਸਾਨੂੰ ਰਾਤ ਨੂੰ ਉਠਾ ਦਿੰਦੇ ਆ ਤੇ ਨਹੀਂ ਸਮਾਨ ਲੈ ਕੇ ਕਿਤੇ ਹੋਰ ਚਲ ਜਾਂਦੇ ਆ। ਜਿਹੜਾ ਕੋਈ ਸਾਡੇ ਕੋਲ ਸਮਾਨ ਹੈਗਾ ਸੀ, ਉਹ ਵੀ ਅਸੀਂ ਤੋੜ ਕੇ ਬਹਿ ਗਏ ਆ। ਮੇਰੀਆਂ ਜਿਹੜੀਆਂ ਨਹੁੰਆਂ ਸੀ, ਉਹ ਬੱਚੇ ਛੱਡ ਕੇ ਚਲੇ ਗਈਆਂ। ਇਸ ਭਾਜੀ ਦੀ ਵਜ੍ਹਾ ਨਾਲ ਅੱਜ ਸਾਡੇ ਬੱਚੇ ਵੀ ਜਿਹੜੇ ਆ ਉਹ ਅਨਾਥ ਹੋ ਗਏ।
ਪਿੰਡ ਦੇ ਵਿੱਚ ਹੋਰ ਵੀ ਜਗ੍ਹਾ ਮਤਲਬ ਹੈਗੀਆਂ ਨੇ, ਤੁਸੀਂ ਸਮਝਦੇ ਵੀ ਸ਼ਾਮਲਾਟ ਜਾਂ ਪੰਚਾਇਤੀ ਜਿਹੜੀਆਂ ਲੋਕਾਂ ਨੇ ਕਬਜ਼ੇ?
ਮੈਂ ਨਹੀਂ ਜੀ, 100 ਕਿੱਲਾ ਹੋਣਾ ਵਾ ਜਿਹਦੇ ਵਿੱਚ ਲੋਕ ਬੈਠੇ ਆ, ਵੱਡੇ ਵੱਡੇ ਸਰਪੰਚਾਂ ਦੀਆਂ ਇੱਥੇ ਕੋਠੀਆਂ ਜੇ, ਪੰਚਾਇਤ ਮੈਂਬਰਾਂ ਦੀਆਂ ਕੋਠੀਆਂ ਜੇ।
ਅੱਜ ਕਾਨੂੰਗੋ, ਪਟਵਾਰੀ, ਤਹਿਸੀਲਦਾਰ ਅੱਜ ਸਾਰੇ ਇੱਥੇ ਪਹੁੰਚੇ ਨੇ, ਘਰ ਢਾਉਣ ਵਾਸਤੇ ਪਹੁੰਚੇ ਨੇ?
ਹਾਂਜੀ, ਘਰ ਢਾਉਣ ਵਾਸਤੇ ਪਹੁੰਚੇ ਨੇ ਜੀ।
ਤੇ ਹੁਣ
ਅੱਗੇ ਵੀ ਇੱਕ ਦਿਨ ਪਹੁੰਚੇ ਸੀਗੇ ਪਿਛਲੇ ਮਹੀਨੇ ਦੀ 21 ਤਰੀਕ ਨੂੰ। ਉਸ ਦਿਨ ਫਿਰ ਬੰਦਿਆਂ ਦੇ ਵਿੱਚ ਬੈਠ ਕੇ ਜੀ ਜਿਹੜਾ ਰਾਜ਼ੀਨਾਮਾ ਕੀਤਾ ਗਿਆ ਤੇ ਉਹਦੇ ਵਿੱਚ ਜਿਹੜਾ ਸੀ 2 ਲੱਖ ਜੁਰਮਾਨਾ ਵੀ ਰੱਖਿਆ, ਉਹਨੂੰ ਲੈ ਕੇ ਉਹਨੂੰ ਨਾ ਫੇਰ ਮੰਨਿਆ ਗਿਆ, ਕਿਉਂਕਿ ਅਸੀਂ ਗਰੀਬ, ਜਿਹੜੇ ਤਕੜੇ ਬੰਦੇ ਇਹ ਦੂਜੀ ਪਾਰਟੀ ਇਹ ਹਾਈ ਕੋਰਟ ਚਲੀ ਗਈ ਜੀ ਸਾਡੇ ਨਾਲ ਰਾਜ਼ੀਨਾਮਾ ਕਰਕੇ। ਫੇਰ ਜਾ ਕੇ ਉੱਥੋਂ ਜਿਹੜੇ ਆਰਡਰ ਕਰਾਤੇ ਆ ਵੀ ਇਹ ਘਰ ਵਿਹਲਾ ਕਰਾਇਆ ਜਾਵੇ।
ਠੀਕ, ਧੰਨਵਾਦ।
ਹਾਂਜੀ।
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਗੜੇ ਹੰਕਾਰੀ ਲੋਕ ਜਿਹੜੇ ਗਰੀਬਾਂ ਨੂੰ ਤੰਗ ਕਰਦੇ ਆ, ਮੁਰਦਾਬਾਦ। ਹੰਕਾਰੀ ਲੋਕ ਜਿਹੜੇ ਗਰੀਬਾਂ ਨੂੰ ਤੰਗ ਕਰਦੇ ਆ, ਮੁਰਦਾਬਾਦ। ਗਰੀਬਾਂ ਦਾ ਘਰ ਨਾ ਢਾਇਆ ਜਾਵੇ। ਗਰੀਬਾਂ ਦਾ ਘਰ ਨਾ ਢਾਇਆ ਜਾਵੇ।
ਗਰੀਬਾਂ ਨੂੰ ਤੰਗ ਨਾ ਕੀਤਾ ਜਾਵੇ।
ਕਿਤੇ ਵਿਚਾਰੀਆਂ ਰੋਂਦੀਆਂ ਵਾ ਵੀ ਸਾਡੀ
ਹਾਂ ਪੁੱਤ, ਆ ਦੇਖੋ ਯਾਰ ਰੋ ਪਈਆਂ। ਪੁੱਤ, ਤੁਹਾਡੀ ਪੜ੍ਹਾਈ ਚੱਲਦੀ ਸੀ, ਕੀ ਗੱਲ ਆ ਵੀ ਭੈਣ ਕੋਈ ਬੱਚੇ ਰੋ ਰਹੇ ਆ?
ਇਹ ਜਦੋਂ 2018 ਦੇ ਵਿੱਚ ਸਾਡਾ ਘਰ ਇਹਨਾਂ ਢਾਇਆ ਸੀ, ਇਹਨਾਂ ਦੇ ਜਿਹੜੀ ਨੌ ਪੁੱਤ ਸੀ ਪ੍ਰਦੀਪ ਸਿੰਘ ਜਿਹੜਾ ਸੀ ਉੱਥੇ ਮਾਸਟਰ ਲੱਗਿਆ ਸੀ ਤੇ ਇਹਨਾਂ ਦੀ ਰੁਪਿੰਦਰਜੀਤ ਕੌਰ ਜਿਹੜੀ ਮੈਡਮ ਸੀਗੀ, ਤੇ ਉਹਨਾਂ ਨੇ ਰੰਜਿਸ਼ਬਾਜੀ ਦੇ ਨਾਲ ਇਹਨਾਂ ਕੁੜੀਆਂ ਨੂੰ ਸਕੂਲ ਦਿੱਤਾ।
ਅੱਛਾ ਜੀ, ਕਿੰਨਵੀਂ
ਇਹਨਾਂ ਨੇ ਡਿਲੀਟ ਕਰਾਈ, 2 ਮਿੰਟ ਵੀ ਨਹੀਂ ਚੱਲਣ ਦਿੱਤੀ।
ਕਿੰਨਵੀਂ ਕਲਾਸ ਸੀ?
ਨੌਵੀਂ ਕਲਾਸ 'ਚ ਸੀ।
ਨੌ। ਧੀਆਂ ਰੋ ਰਹੀਆਂ ਕਿਉਂਕਿ ਪੜ੍ਹਾਈ ਬੱਚਿਆਂ ਦੀ ਜਦੋਂ
ਇਹਨਾਂ ਨੇ ਅੱਜ ਇੱਟਾਂ ਪਾਉਣ ਤੇ ਕੁੜੀਆਂ ਮਜਬੂਰ ਕਰ ਦਿੱਤੀਆਂ।
ਦੁੱਖ ਨਹੀਂ ਜਿੰਨਾ।
ਅੱਛਾ, ਪੱਠੇ ਦੇ ਕੰਮ ਕਰਦੇ
ਆਪਣੇ ਭੱਠੇ ਦੇ ਕੰਮ ਕਰਦੀਆਂ ਤੇ ਕਿੱਥੇ ਲੋਕਾਂ ਦੀਆਂ ਕੁੜੀਆਂ ਪਾਰਲਰਾਂ 'ਚ ਕੰਮ ਕਰਦੀਆਂ, ਲੋਕਾਂ ਦੀਆਂ ਬੁਟੀਕਾਂ ਕਰਦੀਆਂ, ਨੌਕਰੀਆਂ ਕਰਨ ਡੀਆਂ, ਤੇ ਇਹਨਾਂ ਨੇ ਰੋਲ ਕੇ ਰੱਖ ਦਿੱਤੀਆਂ ਸਾਡੀਆਂ ਕੁੜੀਆਂ ਸਕੂਲੋਂ ਕੱਢ ਕੇ।
ਸਕੂਲੋਂ ਕੱਢ ਕੇ।
ਹਾਂਜੀ।
ਹਾਂ ਪੁੱਤ, ਪੜ੍ਹਨਾ ਚਾਹੁੰਦੇ ਸੀ ਤੁਸੀਂ ਅੱਗੇ?
ਕਿ ਦੌੜ ਚ ਵੀ ਫਾਈਟ ਤੇ ਕਿਤੇ ਪੜ੍ਹਾਈ ਚ ਇੰਨੀਆਂ ਤੇਜ਼ ਸੀ ਇਹ।
ਅੱਛਾ ਅੱਛਾ, ਬਹੁਤ ਮਾੜੀ ਗੱਲ ਆ, ਵੇਖੋ ਧੀਆਂ ਰੋ ਰਹੀਆਂ ਜੀ ਕਿਉਂਕਿ ਬੜੇ
ਇਹਨਾਂ ਦੀ ਰੰਜਿਸ਼ਬਾਜੀ ਸਾਡੇ ਨਾਲ ਹੀ, ਬੱਚਿਆਂ ਨੇ ਹੀ, ਇਹਨਾਂ ਨੇ ਬੱਚੇ ਵੀ ਸਾਡੇ ਸਕੂਲਾਂ 'ਚੋਂ ਕੱਢਤੇ।